ਅੱਜ ਜਿਹੜੀ ਸਾਡੀ ਇੱਕ ਵੱਡੀ, ਸਭ ਤੋਂ ਵੱਡੀ ਦੀਵਾਲੀ ਮਨਾਈ ਗਈ ਹੈ, ਜਿਹਦਾ ਕਰੀਬਨ 500 ਸਾਲ ਤੋਂ ਇਸ ਦੀ ਉਡੀਕ ਸੀ ਸਾਨੂੰ, ਅੱਜ ਉਹ ਸਾਡੀ ਮਨੋਕਾਮਨਾ ਪੂਰੀ ਹੋਈ ਹੈ। ਅਸੀਂ ਇਹ ਬਹੁਤ ਤਨ ਮਨ ਧਨ ਨਾਲ ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ। ਜੈ ਸ਼੍ਰੀ ਰਾਮ।
ਇਹ ਦਿਨ ਦੇਖਣ ਵਾਸਤੇ ਜਿਹੜੇ ਕਾਰ ਸੇਵਕਾਂ ਨੇ ਸ਼ਹੀਦੀ ਦਿੱਤੀ ਹੈਗੀ ਆ, ਉਹਨਾਂ ਕਾਰ ਸੇਵਕਾਂ ਨੂੰ ਸਾਡਾ ਸ਼ਤ ਸ਼ਤ ਨਮਨ ਆ, ਸਾਡੀ ਪੰਛੀ ਸੇਵਾ ਵੱਲੋਂ ਸਾਡਾ ਪ੍ਰਣਾਮ ਆ। ਔਰ ਅਸੀਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਵਰਲਡ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਇਹ ਜਿਹੜਾ ਮਹਾ ਦੀਵਾਲੀ ਉਤਸਵ ਹੈਗਾ ਵਾ, ਇਹ ਬਹੁਤ ਹੀ ਉਤਸ਼ਾਹ ਨਾਲ ਜਿਹੜਾ ਮਨਾਇਆ ਜਾਵੇ।
सारे देशवासियों को बहुत बहुत बधाई। आज यहाँ पे रखबाग में बहुत अच्छा सेलिब्रेशन हुआ। सभी ने राम को बुलाया, राम को नमस्कार की, सारे जग में राम राम हो रही है, बहुत अच्छा लग रहा है।
ਤੇ ਭਗਵਾਨ ਰਾਮ ਆਪਣੇ ਜਿਹੜੇ ਆ ਮੰਦਿਰ ਦੇ ਅੰਦਰ ਪ੍ਰਵੇਸ਼ ਕਰ ਚੁੱਕੇ, ayodhya ਨਰੇਸ਼, ਚੱਕਰਵਰਤੀ ਨਰੇਸ਼। ਤੇ ਮੈਂ ਇਹੀ ਕਹੂੰਗਾ, ਰਾਮ ਨਾਮ ਦੇ ਨਾਲ ਰਾਮ ਦੇ ਜਿਹੜੇ ਸਿਧਾਂਤ ਹੈ ਉਹਦਾ ਵੀ ਪਾਲਣ ਕਰੋ। ਕੱਲਾ ਰਾਮ ਨਾਮ ਨਹੀਂ, ਰਾਮ ਦਾ ਪ੍ਰਿੰਸੀਪਲ ਉਹ ਤੋਂ ਵੀ ਉੱਪਰ ਆ। ਜੈ ਸ਼੍ਰੀ ਰਾਮ।
ਨਮਸਕਾਰ, Punjab AMPM ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਸਾਰਿਆਂ ਨੂੰ ਪਹਿਲਾਂ ਜੈ ਸ਼੍ਰੀ ਰਾਮ। ayodhya ਦੇ ਵਿੱਚ ਭਵਯ ਮੰਦਿਰ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਚੁੱਕੀ ਹੈ। ਦੇਸ਼ ਭਰ ਦੇ ਵਿੱਚ ਜਿਹੜਾ ਕਿ ਇਸ ਸਮੇਂ ਪੂਰਾ ਰਾਮਮਈ ਮਾਹੌਲ ਦੇਖਣ ਨੂੰ ਮਿਲ ਰਿਹਾ, ਹਰ ਕਿਤੇ ਰਾਮ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਜਾ ਰਿਹਾ। ਦੇਖ ਸਕਦੇ ਹੋ ਕਿ ਜਿਵੇਂ ਹੀ ayodhya ਦੇ ਵਿੱਚ ਰਾਮ ਜੀ ਦੀ ਜਿਹੜੀ ਹੈ ਪ੍ਰਭੂ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਇਸ ਦਾ ਲਾਈਵ ਟੈਲੀਕਾਸਟ ਦਿਖਾਇਆ ਜਾ ਰਿਹਾ ਤੇ ਵੱਖ-ਵੱਖ ਥਾਵਾਂ ਦੇ ਉੱਪਰ ਵੱਡੀਆਂ ਜਿਹੜੀਆਂ LCDਆਂ ਲਗਾਈਆਂ ਗਈਆਂ ਤਾਂ ਕਿ ਹਰ ਇੱਕ ਜਿਹੜਾ ਰਾਮ ਭਗਤ ਹੈ ਇਸ ਜਿਹੜਾ ਕਿ ਖਾਸ ਮੌਕੇ ਦਾ ਆਨੰਦ ਲੈ ਸਕੇ। ਸੋ ਸਾਡੇ ਨਾਲ ਕੁਝ ਰਾਮ ਭਗਤ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਰਾਮ ਲੱਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ ਤੇ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਜਿਹੜਾ ਸਾਡੀ ਪੰਛੀ ਸੇਵਾ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਗਿਆ, ਬਹੁਤ ਵਧੀਆ। ਅੱਜ ਜਿਹੜੀ ਸਾਡੀ ਇੱਕ ਵੱਡੀ, ਸਭ ਤੋਂ ਵੱਡੀ ਦੀਵਾਲੀ ਮਨਾਈ ਗਈ ਹੈ, ਜਿਹਦਾ ਕਰੀਬਨ 500 ਸਾਲ ਤੋਂ ਇਸ ਦੀ ਉਡੀਕ ਸੀ ਸਾਨੂੰ, ਅੱਜ ਉਹ ਸਾਡੀ ਮਨੋਕਾਮਨਾ ਪੂਰੀ ਹੋਈ ਹੈ। ਅਸੀਂ ਇਹ ਬਹੁਤ ਤਨ ਮਨ ਧਨ ਨਾਲ ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸੋ ਬਾਕੀ 500 ਸਾਲ ਬਾਅਦ ਇਹ ਸੁਭਾਗਿਆਮਈ ਦਿਨ ਆਇਆ ਹੈਗਾ ਜੀ।
ਸਭ ਨਾਲੋਂ ਪਹਿਲਾਂ ਤੁਹਾਡੇ ਚੈਨਲ ਰਾਹੀਂ ਜਿਹੜਾ ਵੀ ਸਾਡੀ ਆਵਾਜ਼ ਨੂੰ ਸੁਣਦੇ ਉਹਨਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਜਦੋਂ ਭਗਵਾਨ ਸਾਡੇ ਰਾਮ ਜੀ ayodhya ਲੌਟ ਕੇ ਆਏ ਸੀ ਲੰਕਾ ਜਿੱਤ ਕੇ, ਤਾਂ ਲੋਕਾਂ ਨੇ ਦੀਪ ਜਗਲਾ ਕੇ ਦੀਵਾਲੀ ਮਨਾਈ ਸੀਗੀ। ਅੱਜ ਸਾਡੇ ਭਗਵਾਨ ਰਾਮ ਜੀ 492 ਸਾਲ ਦੇ ਬਾਅਦ ayodhya ਦੀ ਧਰਤੀ ਤੇ ਵਿਰਾਜਮਾਨ ਹੋ ਰਹੇ ਨੇ, ਜਿਹੜਾ ਕਿ ਪੂਰਾ ਦੇਸ਼ ਅੱਜ ਬਹੁਤ ਉਤਸਵ ਮਨਾ ਰਿਹਾ ਹੈ। ਇਹ ਸਾਡੇ ਲਈ ਬਹੁਤ ਹੀ ਹਰਸ਼ ਦਾ ਵਿਸ਼ਾ ਹੈਗਾ ਕਿ ਜੋ ਅੱਜ ਇਹ ਸਾਡੀ ਪੀੜ੍ਹੀ ਇਹ ਚੀਜ਼ ਨੂੰ ਦੇਖ ਰਹੀ ਆ। ਇਹਦੇ ਨਾਲ ਨਾਲ ਇਹ ਦਿਨ ਦੇਖਣ ਵਾਸਤੇ ਜਿਹੜੇ ਕਾਰ ਸੇਵਕਾਂ ਨੇ ਸ਼ਹੀਦੀ ਦਿੱਤੀ ਹੈਗੀ ਆ, ਉਹਨਾਂ ਕਾਰ ਸੇਵਕਾਂ ਨੂੰ ਸਾਡਾ ਸ਼ਤ ਸ਼ਤ ਨਮਨ ਆ, ਸਾਡੀ ਪੰਛੀ ਸੇਵਾ ਵੱਲੋਂ ਸਾਡਾ ਪ੍ਰਣਾਮ ਆ। ਔਰ ਅਸੀਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਵਰਲਡ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਇਹ ਜਿਹੜਾ ਮਹਾ ਦੀਵਾਲੀ ਉਤਸਵ ਹੈਗਾ ਵਾ, ਇਹ ਬਹੁਤ ਹੀ ਉਤਸ਼ਾਹ ਨਾਲ ਜਿਹੜਾ ਮਨਾਇਆ ਜਾਵੇ। ਸਭ ਨੂੰ ਜੈ ਸ਼੍ਰੀ ਰਾਮ।
ਸੋ ਬਾਕੀ ਆਪਾਂ ਭਾਗਾਂ ਵਾਲੇ ਆ ਕਿ ਪ੍ਰਭੂ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੁੰਦੇ ਦੇਖ ਰਹੇ ਹਾਂ।
ਬਿਲਕੁਲ, ਦੇਖੋ ਜੀ, ਇਹ ਤਾਂ ਨਸੀਬਾਂ ਨਾਲ ਹੀ ਮਿਲਦੀਆਂ ਚੀਜ਼ਾਂ, ਆਪਣੇ ਨਸੀਬ ਜਾਗੇ ਆ।
ਇਹ ਬਹੁਤ ਵਧੀਆ ਕੰਮ ਹੋ ਗਿਆ ਜੀ। ਦੇਖੋ, ਇਦਾਂ ਹੀ ਚੱਲਦਾ ਰਹੇ, ਇੰਡੀਆ ਸਾਡਾ ਤਰੱਕੀ ਕਰਦਾ ਰਹੇ, ਦਿਨ ਬ ਦਿਨ ਇਦਾਂ ਹੀ ਕੰਮ ਚੱਲਦਾ ਰਹੇ।
ਜੈ ਸ਼੍ਰੀ ਰਾਮ।
ਬਾਕੀ ਸਰ, ਜਿਵੇਂ ਕਿ ਇੱਕ ਲੰਮਾ ਅਰਸਾ ਬੀਤ ਚੁੱਕਿਆ ਹੈਗਾ, ਅੱਜ ਉਹ ਦਿਨ ਆਇਆ ਹੈਗਾ ਆ ਰਾਮ ਜੀ ਆਪਣੇ ਜਿਹੜੇ ਕਿ
ਬੜੇ ਬੜੇ, ਮੈਂ ਕਹਿੰਦਾ ਭਾਗਾਂ ਵਾਲਾ ਦਿਨ ਹੈ ਇਹ, ਬਹੁਤ ਨਸੀਬਾਂ ਵਾਲਾ ਦਿਨ ਹੈ। ਆਪਣੀ ਬਹੁਤ ਵਧੀਆ ਪੀੜ੍ਹੀ ਹੈ ਜਿਹੜੀ ਇਹ ਸਭ ਕੁਝ ਦੇਖ ਰਹੀ ਹੈ। 500 ਸਾਲ ਪੁਰਾਣਾ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਇਹ ਕੰਮ, ਬਹੁਤ ਵਧੀਆ ਹੋਇਆ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸੋ ਬਾਕੀ ਦੇਖੋ ਕਿ ਹਰ ਕਿਤੇ ਜਿਹੜਾ ਕਿ ਰਾਮਮਈ ਜਿਹੜੀ ਹੈ ਤੁਹਾਨੂੰ ਰੰਗ ਦੇਖਣ ਨੂੰ ਮਿਲੇਗੇ ਨੇ, ਕਿਤੇ ਜੈ ਸ਼੍ਰੀ ਰਾਮ ਦੇ ਜਿਹੜੇ ਕਿ ਜੈਕਾਰੇ ਲੱਗ ਰਹੇ ਨੇ, ਕੋਈ ਮਸਤੀ ਦੇ ਵਿੱਚ ਝੂਮ ਰਿਹਾ ਹੈ। ਹਾਂਜੀ, ਤੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ ਅੱਜ ਪ੍ਰਭੂ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ? ਇਹਨੂੰ ਛੱਡ
पहले तो सबसे पहले राम राम जी, सारे देशवासियों को बहुत बहुत बधाई। आज यहाँ पे रखबाग में बहुत अच्छा सेलिब्रेशन हुआ, सभी ने राम को बुलाया, राम को नमस्कार की, सारे जग में राम राम हो रही है, बहुत अच्छा लग रहा है।
ਤੇ ਬਾਕੀ ਹਰ ਕਿਸੇ ਦੇ ਵਿੱਚ ਜਿਹੜਾ ਕਿ ਅਲੌਕਿਕ ਜਿਹੜਾ ਕਿ ਇੱਕ ਉਤਸ਼ਾਹ ਦੇਖਣ ਨੂੰ ਮਿਲਿਆ ਹੈਗਾ। ਦੇਖੋ ਕਿ ਜਿਹੜੀ ਕਿ ਜੋਤ ਪ੍ਰਚਲਿਤ ਕੀਤੀ ਗਈ ਹੈਗੀ ਹੈ, ਰਾਮ ਜੀ ਜਿਹੜੀ ਤਸਵੀਰ ਹੈ ਉਹ ਵੀ ਲਗਾਈ ਗਈ ਹੈ ਰਾਮ ਦਰਬਾਰ ਦੇ ਵਿੱਚ। ਪੰਡਿਤ ਜੀ ਵੀ ਮੌਜੂਦ ਹੈ। ਰਾਮ ਰਾਮ ਪੰਡਿਤ ਜੀ।
राम राम भैया।
पंडित जी, आज प्रभु राम जी की प्राण प्रतिष्ठा हुई है, महिमा का गुणगान हो रहा है सभी तरफ।
अच्छा, एक मिनट, देखो बताते हैं, थोड़ी सी वो है कथा मैं बताता हूँ। भगवान राम ने जब ayodhya लंका से ayodhya चले तो करोड़ों लोग थे उनके साथ में, तो भगवान अतिशय प्रीत देख रघुराई, लीने सकल विमान चढ़ाई, सभी को बिठा लिया विमान में। जब ayodhya आए, ayodhya के बारे में राम जी ने वर्णन किया है कि यद्यपि सब वैकुंठ बखाना, वेद पुराण निगम जग जाना, अवध सरिस मोहि प्रिया न सो, यह प्रसंग जाने को को। जन्मभूमि मम पुरी सुहावन, उत्तर दिश सरजू वह पावन, जा मज्जनते बिरह प्रयासा, मम समीप नर पावहि वासा। भगवान कह रहे हैं कि वैकुंठ का बहुत वर्णन है वेदों में, लेकिन वैकुंठ से ज्यादा मुझे ayodhya प्रिय है। अति प्रिय मोहि यहाँ के वासी, मम धामदा पुरी सुख राशि। जन्मभूमि मम पुरी सुहावन, उत्तर दिश सरजू बह पावन, जामत जनते विनय प्रयासा, मम समीप नर पावहि वासा। जय श्री राम।
ਜੈ ਸ਼੍ਰੀ ਰਾਮ। ਸੋ ਬਾਕੀ ਦੇਖੋ ਕਿ ਹਰ ਕਿਤੇ ਜਿਹੜੀ ਕਿ ਰਾਮ ਜੀ ਦੀ ਮਹਿਮਾ ਤੇ ਗੁਣਗਾਨ ਕੀਤੇ ਗਏ ਨੇ। ਦੇਖੋ ਕਿੰਨੀ ਵੱਡੀ ਗਿਣਤੀ ਜਿਹੜੇ ਕਿ ਪੰਛੀ ਨੇ, ਇਸ ਤਰ੍ਹਾਂ ਲੱਗ ਰਿਹਾ ਕਿ ਪ੍ਰਭੂ ਰਾਮ ਜੀ ਦੇ ਚਰਨਾਂ ਦੇ ਵਿੱਚ ਇੱਥੇ ਮੱਥਾ ਟੇਕਣ ਦੇ ਲਈ ਆਏ ਹੋਣ, ਸਜਦਾ ਕਰਨ ਦੇ ਲਈ ਆਏ ਹੋਣ। ਦੇਖ ਸਕਦੇ ਹੋ ਕਿ ਇਹ ludhiana ਦੇ ਰੱਖਬਾਗ ਦੇ ਵਿੱਚ ਜਿੱਥੇ ਕਿ ਪੰਛੀ ਸੇਵਾ ਸੁਸਾਇਟੀ ਦੇ ਵੱਲੋਂ ਵਿਸ਼ੇਸ਼ ਸਮਾਗਮ ਰੱਖਿਆ ਗਿਆ। ਸੋ ਕਿੰਨਾ ਖੂਬਸੂਰਤ ਨਜ਼ਾਰਾ ਕਿ ਕੁੱਲ ਕਾਇਨਾਤ ਰਾਮ ਜੀ ਦੇ ਚਰਨਾਂ ਦੇ ਵਿੱਚ ਜਿਹੜੀ ਆ ਉਹ ਨਤਮਸਤਕ ਹੋਣ ਦੇ ਲਈ ਉਮੜੀ ਹੋਈ ਹੈ। ਦੇਖ ਸਕਦੇ ਹੋ ਕਿ ਹਰ ਪਾਸੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਦੇ ਜਿਹੜੇ ਕਿ ਜੈਕਾਰੇ ਲੱਗ ਰਹੇ ਨੇ। ਕੀ ਨੌਜਵਾਨ, ਕੀ ਬੱਚੇ, ਕੀ ਬਜ਼ੁਰਗ, ਹਰ ਕੋਈ ਕਾਫੀ ਜਿਹੜਾ ਕਿ ਉਤਸ਼ਾਹਿਤ ਨਜ਼ਰ ਆ ਰਿਹਾ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਬਹੁਤ ਹੀ ਇਤਿਹਾਸਿਕ ਦਿਨ ਹੈ, ਇਹੋ ਜਿਹਾ ਦਿਨ ਜਿਹੜਾ ਕਿ ਦੁਨੀਆ ਸਦੀਆਂ ਤੋਂ ਉਹਦਾ ਇੰਤਜ਼ਾਰ ਕਰ ਰਹੀ ਸੀ। ਪੂਰੇ ਵਿਸ਼ਵ ਵਿੱਚ ਅੱਜ ਮਹਾ ਦੀਵਾਲੀ ਮਨਾਈ ਜਾ ਰਹੀ ਹੈ। ਭਗਵਾਨ ਸ਼੍ਰੀ ਰਾਮ ਕਰੀਬ 500 ਸਾਲ ਬਾਅਦ ਆਪਣੇ ਘਰ ਪਹੁੰਚ ਗਏ ਹੈ ਤੇ ਉਹਨਾਂ ਦੇ ਜਿਹੜਾ ਅਸੀਂ ਅਸੰਖਯ ਰਾਮ ਭਗਤਾਂ ਨੇ ਜਿਹੜੀ ਸ਼ਹੀਦੀਆਂ ਦਿੱਤੀਆਂ ਸੀ, ਅੱਜ ਦੇ ਦਿਨ ਕਰਕੇ ਦਿੱਤੀਆਂ ਸੀ, ਤੇ ਅੱਜ ਉਹਨਾਂ ਨੂੰ ਵੀ ਪ੍ਰਣਾਮ ਹੈ ਸ਼ਹੀਦਾਂ ਨੂੰ, ਜਿਨ੍ਹਾਂ ਨੇ ਰਾਮ ਦਾ ਨਾਮ ਲੈ ਕੇ ਉਹ ਇੱਟ ਲਗਾਈ ਸੀ, ਅੱਜ ਨੀਂਹ ਪੱਥਰ ਰੱਖਿਆ ਤੇ ਭਗਵਾਨ ਰਾਮ ਆਪਣੇ ਜਿਹੜੇ ਆ ਮੰਦਿਰ ਦੇ ਅੰਦਰ ਪ੍ਰਵੇਸ਼ ਕਰ ਚੁੱਕੇ, ayodhya ਨਰੇਸ਼, ਚੱਕਰਵਰਤੀ ਨਰੇਸ਼। ਤੇ ਮੈਂ ਇਹੀ ਕਹੂੰਗਾ, ਰਾਮ ਨਾਮ ਦੇ ਨਾਲ ਰਾਮ ਦੇ ਜਿਹੜੇ ਸਿਧਾਂਤ ਹੈ ਉਹਦਾ ਵੀ ਪਾਲਣ ਕਰੋ। ਕੱਲਾ ਰਾਮ ਨਾਮ ਨਹੀਂ, ਰਾਮ ਦਾ ਪ੍ਰਿੰਸੀਪਲ ਉਹ ਤੋਂ ਵੀ ਉੱਪਰ ਹੈ। ਜੈ ਸ਼੍ਰੀ ਰਾਮ।
ਬਾਕੀ ਜੈ ਸ਼੍ਰੀ ਰਾਮ। ਬਾਕੀ ਤੁਸੀਂ ਉਹ ਜਿਹੜਾ ਕਿ ਭਵਯ ਦ੍ਰਿਸ਼ ਦੇਖ ਰਹੇ ਹੋ, ਪ੍ਰਭੂ ਰਾਮ ਜੀ ਆਪਣੇ ਜਿਹੜੇ ਕਿ ਮੰਦਿਰ ਵਿੱਚ ਵਿਰਾਜੇ ਨੇ।
ਸਭ ਤੋਂ ਪਹਿਲਾਂ ਤਾਂ ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਭਵਯ ਰਾਮ ਮੰਦਿਰ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਅੱਜ 22 ਜਨਵਰੀ 2024 ayodhya ਦੇ ਵਿੱਚ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਹਾਰਦਿਕ ਸ਼ੁਭਕਾਮਨਾਵਾਂ ਤੇ ਅਸੀਂ ਆਪਣੇ ਆਪ ਨੂੰ ਬਹੁਤ ਸੁਭਾਗਿਆਸ਼ਾਲੀ ਸਮਝਦੇ ਹਾਂ ਕਿ ਅਸੀਂ ਇਹ ਸਾਡੀ ਜਨਰੇਸ਼ਨ ਜਿਹੜੀ ਹੈ, 550 ਸਾਲ ਸਾਡੇ ਰਾਮ ਲੱਲਾ ਜੀ ਟੈਂਟਾਂ ਦੇ ਵਿੱਚ ਰਹੇ, ਜਿਨ੍ਹਾਂ ਨੂੰ ਇਹ ਦਿਨ ਦੇਖਣ ਦਾ, ਇੱਕ ਮਹਾ ਦੀਵਾਲੀ ਦੇਖਣ ਦਾ ਸੁਭਾਗਿਆ ਪ੍ਰਾਪਤ ਹੋਇਆ ਹੈ। ਕਈ ਰਾਮ ਭਗਤਾਂ ਨੇ ਇਹਦੇ ਲਈ ਸੰਘਰਸ਼ ਕੀਤੇ ਹੈ ਤੇ ਅਸੀਂ ਗਰਵ ਵੀ ਮਹਿਸੂਸ ਕਰਦੇ ਹਾਂ ਸਨਾਤਨੀ ਹੋਣ ਤੇ। ਇਹ ਜਿੱਤ ਹੈ ਸਨਾਤਨ ਧਰਮ ਦੀ, ਇਹ ਜਿੱਤ ਹੈ ਸਾਰੇ ਧਰਮਾਂ ਦੀ, ਇਨਸਾਨੀਅਤ ਦੀ ਜਿੱਤ ਹੈ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਸ਼ੁਭਕਾਮਨਾਵਾਂ ਦਿੰਦੇ ਹਾਂ। ਜੈ ਸ਼੍ਰੀ ਰਾਮ।
ਤੇ ਬਾਕੀ ਹਰ ਕੋਈ ਰਾਮਮਈ ਹੋਇਆ ਪਿਆ, ਕੀ ਕਹਿਣਾ ਚਾਹੋਗੇ ਜੀ ਤੁਸੀਂ ਖਾਸ ਦਿਨ ਦੇ ਉੱਪਰ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਤੁਹਾਡੇ ਚੈਨਲ ਰਾਹੀਂ ਸਭ ਨੂੰ, ਭਾਰਤ ਵਾਸੀਆਂ ਨੂੰ ਬਹੁਤ ਹੀ ਵਧਾਈਆਂ, ਬਹੁਤ ਬਹੁਤ ਵਧਾਈਆਂ। ਬਹੁਤ ਸ਼ੁਭ ਦਿਹਾੜਾ ਅੱਜ ਔਰ ਦਿਲ ਦੀ ਤੋਂ ਗਹਿਰਾਈਆਂ ਤੋਂ ਮਾਨਨੀय ਪ੍ਰਧਾਨ ਮੰਤਰੀ ਜੀ ਦਾ ਔਰ ਸਾਰੇ ਹੀ ਭਾਰਤ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਔਰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਹਰ ਕੋਈ ਜਿਹੜਾ ਕਿ ਰਾਮ ਰਾਮ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਨਜ਼ਰ ਆ ਰਿਹਾ। ਹਾਂਜੀ, ਕਿਵੇਂ ਦਾ ਮਹਿਸੂਸ ਹੋ ਰਿਹਾ, ਰਾਮ ਲੱਲਾ ਜੀ ਦੀ ਮਹਿਮਾ ਦਾ ਗੁਣਗਾਨ ਹੋ ਰਿਹਾ, ਮਹਾ ਦੀਵਾਲੀ ਮਨਾਈ ਜਾ ਰਹੀ ਹੈ?
ਬਹੁਤ ਵਧੀਆ ਪਰਵ ਹੈ ਜੀ, ਸਾਰੇ ਦੇਸ਼ ਵਾਸੀਆਂ ਲਈ ਨਹੀਂ, ਸਾਰੇ ਸੰਸਾਰ ਦੇ ਵਿੱਚ ਅੱਜ ਰਾਮ ਜੀ ਦੀ ਮਹਿਮਾ ਗਾਈ ਜਾ ਰਹੀ ਹੈ ਔਰ ਸਾਡੇ ਸਾਰੇ ਹੀ ਦੇਸ਼ ਵਾਸੀਆਂ ਨੂੰ ਇਸ ਤੇ ਫਖਰ ਹੋਣਾ ਚਾਹੀਦਾ ਹੈ ਔਰ ਸਾਰਿਆਂ ਨੂੰ ਬਹੁਤ ਬਹੁਤ, ਮੈਂ ਸਾਰੇ ਆਪਣੇ ਦੇਸ਼ ਵਾਸੀਆਂ ਨੂੰ ਇਸ ਪਰਵ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਭਗਵਾਨ ਅੱਗੇ ਅਰਦਾਸ ਕਰਦਾ ਸਾਡਾ ਦੇਸ਼ ਇਵੇਂ ਹੀ ਤਰੱਕੀਆਂ ਕਰਦਾ ਰਹੇ ਔਰ ਭਗਵਾਨ ਰਾਮ ਕੀ ਐਸੇ ਹੀ ਕਿਰਪਾ ਹਮਾਰੇ ਦੇਸ਼ ਵਾਸੀयों पर ਬਣੀ ਰਹੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਹਾਂ
ਜੈ ਸ਼੍ਰੀ ਰਾਮ, ਜੈ।
ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਹਰ ਕੋਈ ਰਾਮ ਜੀ ਦੇ ਰੰਗ ਦੇ ਵਿੱਚ ਰੰਗੇ ਨਜ਼ਰ ਆ ਰਿਹਾ ਹੈ, ਮਹਿਲਾਵਾਂ ਵੀ ਰਾਮ ਰੰਗ ਦੇ ਵਿੱਚ ਰੰਗੇ ਨਜ਼ਰ, ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ ਜਿਵੇਂ ਪ੍ਰਭੂ ਰਾਮ ਜੀ ਦੀ ਮਹਿਮਾ?
ਐਸੇ ਲੱਗਦਾ ਕਿ ਦੀਵਾਲੀ।
ਹਾਂ, ਵਾਕਈ ਦੀਵਾਲੀ ਹੈ।
ਵਾਕਈ ਦੀਵਾਲੀ ਹੈ ਨਾ, ਹਾਂ।
ਸੋ ਘਰ ਦੇ ਵਿੱਚ ਵੀ ਤੁਸੀਂ ਸ਼ਾਮ ਨੂੰ ਦੀਪਮਾਲਾ ਕਰੋਗੇ?
ਹਾਂਜੀ ਕਰਾਂਗੇ, ਪਟਾਕੇ ਵੀ ਚਲਾਵਾਂਗੇ।
ਜੀ। ਜੀ, ਸੋ ਰਾਮ ਰਾਮ ਜੀ ਸਭ ਤੋਂ ਪਹਿਲਾਂ।
ਰਾਮ ਰਾਮ ਜੀ।
ਅੱਜ ਪ੍ਰਭੂ ਰਾਮ ਜੀ 550 ਸਾਲ ਆਪਣੇ ਦਰਬਾਰ ਦੇ ਵਿੱਚ ਵਿਰਾਜੇ ਨੇ, ਕਿਵੇਂ ਦਾ ਮਹਿਸੂਸ ਹੋ ਰਿਹਾ, ਕਿਵੇਂ ਤੁਸੀਂ ਇਸ ਦਿਨ ਨੂੰ ਮਨਾ ਰਹੇ ਹੋ?
ਬਸ ਅੱਜ ਕੋਈ ਅਲਫਾਜ਼ ਹੀ ਨਹੀਂ ਹੈਗੇ ਜੀ। ਅੱਜ ਦਾ ਦਿਨ ਇਦਾਂ ਲੱਗਦਾ ਕਿ ਬਸ ਅਸੀਂ ਸਵਰਗ ਦੇ ਪਹੁੰਚ ਗਏ ਆ, ਭਗਵਾਨ ਰਾਮ ਦੇ ਚਰਨਾਂ 'ਚ ਪਹੁੰਚ ਗਏ ਆ। ਬਸ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਦਿਨ ਆ, ਬਸ ਦੱਸ ਨਹੀਂ ਸਕਦੇ। ਸਾਨੂੰ ਤਾਂ 10 15 20 ਦਿਨ ਹੋ ਗਏ ਇਹਦੀਆਂ ਤਿਆਰੀਆਂ 'ਚ ਲੱਗੇ ਹੈਗੇ ਆ, ਇੰਨਾ ਅੱਜ ਖੁਸ਼ੀ ਹੈ ਦੱਸ ਨਹੀਂ ਸਕਦੇ ਇਹਦੇ ਬਾਰੇ।
ਜੀ, ਸੋ ਬਾਕੀ।